ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ ਸਾਰਿਆਂ ਦੇ? ਅੱਜ ਆਪਾਂ ਆਏ ਹੋਏ ਹਾਂਗੇ ਸੱਤ ਵਜੇ ਦੇ ਯਾਰ ਹਸਪੀਟਲ ਦੇ ਵਿੱਚ। ਮਾੜੀ ਗੱਲ ਇਹ ਹੈ ਕਿ ਮੰਮੀ ਦੇ ਜਿਹੜਾ ਸਾਈਡ ਵਾਲਾ ਗੋਡਾ ਸੀਗਾ, ਉਹ ਬਹੁਤ ਜ਼ਿਆਦਾ ਦਰਦ ਕਰਨ ਲੱਗ ਗਿਆ ਸੀਗਾ। ਸਰਕਾਰੀ ਹਸਪੀਟਲ ਦੇ ਵਿੱਚ ਆਪਾਂ ਇਸ ਲਈ ਆਏ ਹਾਂ ਕਿਉਂਕਿ ਇੱਥੇ ਪੰਜ ਲੱਖ ਵਾਲਾ ਕਾਰਡ ਚੱਲ ਪੈਂਦਾ ਗਾ, ਜੋ ਕਿ ਬਾਹਰੋਂ ਹਸਪੀਟਲ ਤੋਂ ਆਪਾਂ ਗੋਡਾ ਪਾਉਂਦੇ ਆ, ਨਾਰਮਲ ਬੰਦੇ ਦੇ, ਮੇਰੇ ਵਰਗੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਵੀ ਇੰਨਾ ਖਰਚਾ ਕਰ ਸਕਦਾ ਹਨਾ। ਰੱਬ ਮਿਹਰ ਕਰੂਗਾ, ਵਧੀਆ ਡਾਕਟਰ ਹੈਗੇ ਇੱਥੇ, ਗੋਡਾ ਪਾਉਣਗੇ। ਤੇ ਮੰਮੀ ਡਰੀ ਜਾਂਦੀ ਹੈ ਯਾਰ, ਕਹਿੰਦੀ ਆਪਣੇ ਨਾਲ ਕੋਈ ਹੈ ਨਹੀਂਗਾ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਰੱਬ ਤਾਂ ਨਾਲ ਹੀ ਹੈਗਾ ਆਪਣੇ ਹਨਾ, ਕਿਰਪਾ ਕਰੂਗਾ। ਤੇ ਅਸੀਂ ਯਾਰ ਦੋ ਹੀ ਜਣੇ ਇੱਥੇ ਆਏ ਆਂਗੇ ਤੇ ਤੁਹਾਨੂੰ ਸਾਰਿਆਂ ਨੂੰ ਮੰਮੀ ਦਿਖਾਊਂਗਾ, ਬੈੱਡ ਤੇ ਪਈ ਹੈ। ਮੈਂ ਹੁਣ ਇੱਥੇ ਮੋਟਰਸਾਈਕਲ ਦੇਖਣ ਆਇਆ ਸੀਗਾ ਆਪਣਾ ਪਾਰਕਿੰਗ ਦੇ ਵਿੱਚ, ਉਹ ਖੜਾ, ਤੁਸੀਂ ਸਾਹਮਣੇ ਦੇਖ ਸਕਦੇ ਹੋ ਕਾਲੇ ਰੰਗ ਦਾ। ਤੇ ਇਹਨੂੰ ਆਪਾਂ ਕਿਤੇ ਹੋਰ ਖੜਾ ਕੇ ਆਉਣਾਗਾ ਹੁਣ। ਤੇ ਮੰਮੀ ਕੋਲੇ ਆਏ ਆਂਗੇ ਹੁਣ ਆਪਾਂ। ਕਿਉਂ ਮੰਮੀ, ਖਾ ਲਈ ਰੋਟੀ? ਰੋਟੀ ਖਵਾਈ ਆ ਮੰਮੀ ਨੂੰ।
ਕਿਵੇਂ ਕਰਕੇ ਬੋਤਲਾਂ ਦੇ ਲਾਉਣਗੇ, ਬੋਤਲ ਤਾਂ ਲਾਈ ਰੱਖ, ਬੋਤਲ ਜੋ ਲਾਈ ਰੱਖਣਗੇ ਉਹਦੀ।
ਹਾਂਜੀ, ਬੋਤਲ ਕਦੋਂ ਲਾਉਣਗੇ ਜੀ? ਨਹੀਂ ਨਹੀਂ, ਅੱਜ ਤਾਂ ਨਹੀਂ ਲਾਉਂਦੇ, ਕਿ ਲਾਉਣਗੇ?
ਨਹੀਂ, ਅੱਜ ਨਹੀਂ ਤਾਂ ਸਵੇਰੇ ਜੇ ਹੋਰ ਜੇ ਕੋਈ ਖਾਣ ਨੂੰ ਦੇਣਾ, ਫਿਰ ਬੋਤਲ ਹੀ ਲਾਈ ਰੱਖਣਗੇ ਭਾ।
ਹਾਂ, ਅੱਛਾ, ਅੱਜ ਕੁਛ ਨਹੀਂ ਲਾਉਂਦੇ। ਆ ਕਾਰਨ ਆ ਸਾਈਕਲ 'ਚ ਦੇਖੋ ਕਿੰਨੇ ਤੇ ਵਿੱਚ ਹੀ ਟਾਇਲਟ ਵਾਲਾ ਬੈਠਣ ਵਾਲਾ, ਵਿੱਚ ਹੀ ਰਕਸ਼ੇ। ਕਹਿੰਦੇ ਕਿ ਇਹ ਸਰਪੰਚ ਦੀ ਮੋਹਰ ਚਾਹੀਦੀ ਹੈਗੀ ਤੇ ਸਰਕਾਰੀ ਹਸਪੀਟਲ ਵਿੱਚੋਂ, ਤੇ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਹੈਗਾ ਇਹ, ਪੈਂਤੀ ਸੌ ਦਾ। ਤੇ ਇਹ ਇਹਨਾਂ ਨੂੰ ਦਿੱਤੇ ਹੈਗੇ। ਦੇਖੋ ਕਿਵੇਂ ਟਰੱਕ ਭਰ ਕੇ ਆ, ਛੋਟਾ ਹਾਥੀ ਹੈਗਾ ਸੱਚ। ਕਿੰਨੇ ਹੈਗੇ ਇਹ? ਘੱਟੋ ਘੱਟ ਇਹਨਾਂ ਨੂੰ ਮੈਨੂੰ ਲੱਗਦਾ ਘੰਟਾ ਹੋ ਗਿਆ ਲੱਦੀ ਜਾਂਦਿਆਂ ਨੂੰ। ਪਹਿਲਾਂ ਇਹ ਇੱਥੇ ਖੜੇ ਸੀਗੇ। ਅੱਧੇ ਵੱਜ ਚੁੱਕੇ ਹੈਗੇ ਸੱਤ, ਤੇ ਮੈਂ ਲੱਭ ਰਿਹਾ ਹੁਣ ਇਸ ਕਿਸੇ ਜਿਹੜੇ ਲੰਗਰ ਵਾਲੇ ਇੱਥੇ ਸੇਵਾ ਵਾਲੇ ਆਉਂਦੇ ਹੁੰਦੇ ਹੈਗੇ ਹਨਾ, ਉਹ ਲੱਭ ਰਿਹਾ ਹੈਗਾ। ਇੱਥੇ ਕੋਈ ਆਇਆ ਨਹੀਂ ਹੈਗਾ, ਤੇ ਆਏ ਹੋਣਗੇ ਉਧਰ, ਮੈਨੂੰ ਪਤਾ ਨਹੀਂ ਹੈਗਾ। ਤੇ ਬਾਹਰ ਕੋਈ ਇੱਥੇ ਪੁਆਇੰਟ ਹੈ ਨਹੀਂਗਾ ਖਾਣ ਪੀਣ ਵਾਲਾ ਨੇੜੇ ਤੇੜੇ, ਹਸਪੀਟਲ ਤੋਂ ਦੂਰ ਹੈ। ਮੋਟਰਸਾਈਕਲ ਆਪਣਾ ਆਪਾਂ ਕਿਸੇ ਨੂੰ ਪਹਿਲਾਂ ਹੀ ਫੜਾਤਾ ਕਿਉਂਕਿ ਪਾਰਕਿੰਗ 'ਚ ਚੋਰੀ ਵਗੈਰਾ ਦਾ ਡਰ ਹੈਗਾ ਰਾਤ ਨੂੰ। ਤੇ ਹੁਣ ਮੈਂ ਲੱਭ ਰਿਹਾ ਹੈਗਾ ਕੋਈ ਲੰਗਰ ਵਾਲਾ, ਜੇ ਕੋਈ ਮਿਲੇ ਆਪਾਂ ਨੂੰ ਤਾਂ। ਉਹ ਜੀ ਮਿਲ ਗਿਆ ਆਪਾਂ ਨੂੰ ਲੰਗਰ, ਰੱਬ ਦੀ ਕਿਰਪਾ ਨਾਲ। ਬਹੁਤ ਔਖਾ ਭਾਲਿਆ ਹੈਗਾ, ਤੁਹਾਨੂੰ ਦਿਖਾਉਣੇ ਹੈਗੇ ਇੱਧਰੋਂ। ਲੋ ਜੀ, ਆਪਰੇਸ਼ਨ ਦੀ ਹੋ ਗਈ ਤਿਆਰੀ, ਸਾਰੇ ਤਿਆਰੀ ਦੇ ਵਿੱਚ ਬੈਠੇ ਆ ਉੱਤੇ ਜਾਣ ਵਾਸਤੇ। ਨਾਮ ਨੂਮ ਲਿਖ ਕੇ ਲੈ ਗਈ ਮੈਡਮ, ਤੇ ਉੱਧਰ ਖੜੇ ਹੈਗੇ ਸਾਰੇ, ਤੁਸੀਂ ਦੇਖ ਸਕਦੇ ਹੋ। ਸੁਬਾਹ ਟਾਈਮ ਆ, ਮੰਮੀ ਜਾਂਦੇ ਨੇ। ਹੋਰ
ਚੱਲ ਆ ਚੱਕ ਬੋਤਲਾਂ ਬੰਦ ਕਰ।
ਹਾਂ, ਆ ਚੱਕ ਲਿਆ ਸੀ ਸਮਾਨ ਆ ਉਹਦਾ, ਥਾਲ ਪਿਆ ਰਹਿਣ ਦੇ ਕੋਈ।
ਥਾਲ ਪਿਆ ਹੈ।
ਇੱਧਰ ਉੱਪਰ ਜਾ ਰਹੇ ਹੈਗੇ ਹੁਣ ਜਿੱਥੇ ਆਪਰੇਸ਼ਨ ਕਰਨਾ ਹੈਗਾ। ਗੋਡੇ ਦੁਖਦੇ ਨੇ।
ਤੇ ਹੋਰ
ਹੋਰ ਉਧਰ ਦੀ ਹੈਗਾ ਸੀਗਾ ਜੀ, ਜੇ ਪੌੜੀਆਂ ਨਹੀਂ ਚੜ੍ਹਨਾ ਤਾਂ ਜੀ ਉਧਰ ਦੀ ਰਾਹ ਹੈਗਾ ਦੂਜਾ।
ਬਾਹਲੀ ਦੂਰ ਪੈ ਜਾਂਦਾ।
ਹਾਂ, ਦੂਰ ਪੈ ਜਾਂਦਾ ਜੀ ਉਧਰ ਦੀ, ਇਹ ਤਾਂ ਗੱਲ ਹੈਗੀ।
ਇੱਥੇ ਤਾਂ ਕੋਲ ਹੀ ਆ, ਕੱਲ ਪਾਉਂਦੇ ਫਿਰ ਇੱਥੇ
ਚੜਿਆ ਮੰਮੀ ਨੂੰ ਵੀ।
ਲੰਘ ਜਾ ਪੁੱਤ ਤੂੰ ਪਹਿਲਾਂ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਚੜ੍ਹ ਹੀ ਜਾਣਾ ਜੀ, ਤੁਸੀਂ ਚੜ੍ਹ ਜਾਓ।
ਉੱਧਰ ਤਾਂ ਬਾਹਲੀ ਦੂਰ ਸੀ। ਹਾਂ, ਹੈ ਤਾਂ ਦੂਰ ਉੱਧਰ।
ਆਹੋ।
ਆ ਲੈ।
ਤਾਂ ਉਹਨੂੰ ਫੜਾ ਹਾਂ। ਆਹ ਸਾਰਿਆਂ ਤੋਂ ਸਾਡੇ ਤੋਂ ਇੱਥੇ ਇਹ ਲਿਖਵਾਇਆ ਗਿਆ ਹੈਗਾ ਵੀ ਗੋਡਾ ਪਾਉਣ ਤੋਂ ਬਾਅਦ ਜੇ ਕੋਈ ਮਰੀਜ਼ ਨੂੰ ਕੁਛ ਹੁੰਦਾ ਹੈਗਾ, ਸਾਡੀ ਆਪਦੀ ਜ਼ਿੰਮੇਵਾਰੀ ਹੈ ਸਾਰਿਆਂ ਦੀ। ਅਤੇ ਇੱਥੇ ਬਹੁਤ ਮਨ ਖਰਾਬ ਹੁੰਦਾ ਯਾਰ, ਕਿਉਂਕਿ ਇਹੋ ਜਿਹੀ ਗੱਲ ਜਦੋਂ ਲਿਖਵਾਉਂਦੇ ਹੈਗੇ। ਇੱਧਰ ਆ ਸਪੈਸ਼ਲ ਵਾਰਡ ਰੂਮ ਵਾਲਾ, ਉਹਦੇ ਵਾਲਾ ਆਪਰੇਸ਼ਨ ਵਾਲਾ ਆ ਗਿਆ, ਜਿੱਥੇ ਹੁਣ ਆਪਰੇਸ਼ਨ ਕਰਨਾ ਹੈਗਾ ਸਾਰਿਆਂ ਦਾ। ਅਤੇ ਇਹ ਸਾਰੇ ਜਣੇ ਬੈਠੇ ਹੈਗੇ, ਤਕਰੀਬਨ ਬੰਦੇ ਨੇ, ਬੁੜੀਆਂ ਨੇ ਵਿੱਚ। ਆ ਮੰਮੀ ਬੈਠੀ, ਮੰਮੀ ਦੇ ਨਾਲ ਦੀਆਂ ਬੁੜੀਆਂ ਬੈਠੀਆਂ ਜਿਨ੍ਹਾਂ ਨੇ ਪਵਾਉਣੇ ਹੈਗੇ ਅਤੇ ਹੁਣ ਲੈ ਕੇ ਜਾਣਾ। ਆਪਾਂ ਛੱਤ 'ਤੇ ਫਿਰਦੇ ਆਂਗੇ, ਮੰਮੀ ਨੂੰ ਲੈ ਕੇ ਐਡਮਿਟ ਕਰ ਲਿਆ ਹਸਪੀਟਲ ਦੇ ਵਿੱਚ, ਆਪਰੇਸ਼ਨ ਕਰਨ ਲੱਗੇ ਆ। ਤੇ ਯਾਰ ਮੈਂ ਇਕੱਲਾ ਹੈਗਾ, ਮੈਨੂੰ ਇਕੱਲੇ ਨੂੰ ਡਰ ਲੱਗੀ ਜਾਂਦਾ ਹੈਗਾ ਬੜਾ। ਇਸ ਟਾਈਮ ਹੋਰ ਹੀ ਫੀਲ ਹੋਈ ਜਾਂਦਾ, ਮੈਨੂੰ ਨਹੀਂ ਪਤਾ ਕੀ ਫੀਲ ਹੋਈ ਜਾਂਦਾ ਹੈਗਾ। ਤੇ ਬਸ ਆਪਰੇਸ਼ਨ ਕਰਨ ਲੱਗਿਆ, ਰੱਬ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਆਪਰੇਸ਼ਨ ਵਧੀਆ ਹੋ ਜੇ ਆਪਣਾ। ਸੋ ਇੱਧਰ ਕਮਰੇ ਦੇ ਵਿੱਚ ਮਰੀਜ਼ ਪਏ ਹੈਗੇ, ਐਡਮਿਟ ਹੈਗੇ, ਤੇ ਆਪਣੇ ਯਾਰ ਦੋਸਤ ਇੱਕ ਦੋ ਆਉਂਦੇ ਹੈਗੇ, ਮੈਂ ਬੁਲਾ ਲਏ ਫੋਨ ਕਰਕੇ। ਇਹ ਹੁੰਦਾ ਚਲੋ ਮੌਕੇ ਤੇ। ਲੋ ਸੁੱਖ ਸ਼ਾਂਤੀ ਨਾਲ ਸਾਰੇ ਮਰੀਜ਼ਾਂ ਦਾ ਆਪਰੇਸ਼ਨ ਹੋ ਗਿਆ। ਇਹ ਨਾਲ ਸੀਗੀਆਂ ਤਿੰਨ ਪੇਸ਼ੈਂਟ ਇੱਥੇ ਹੋਰ ਐਡਮਿਟ ਨੇ, ਇੱਕ ਉੱਧਰ, ਤਿੰਨ ਉੱਧਰ ਪਏ ਨੇ, ਇੱਧਰ ਆ ਮੰਮੀ ਪਈ ਹੈਗੀ। ਅਤੇ ਗੋਡਾ ਦਰਦ ਕਰ ਰਿਹਾ ਹੈਗਾ ਥੋੜ੍ਹਾ ਬਹੁਤਾ, ਉਰਲੇ ਲੈਫਟ ਸਾਈਡ ਵਾਲੇ ਗੋਡੇ ਦਾ ਆਪਰੇਸ਼ਨ ਕਰਾਇਆ ਹੈਗਾ। ਪੈਰ ਮੱਚੀ ਜਾਂਦਾ ਸੀ, ਪੱਟੀ ਕਰੀ ਹੋਈ ਹੈ ਉਹਨਾਂ ਨੇ, ਡਾਕਟਰਾਂ ਨੇ ਇੱਥੇ। ਚਾਹ ਪੀ ਕੇ ਹੁਣ ਹਟੇ ਹੈਗੇ, ਸੁਬਾਹ ਹੋਈ ਹੈਗੀ, ਸੱਤ ਵੱਜ ਚੁੱਕੇ ਹੈਗੇ। ਤੇ ਤੁਹਾਨੂੰ ਆਪਣੀ ਚਾਹ ਦਿਖਾਉਣਾ ਗਾ ਮੈਂ। ਤੇ ਇੱਥੇ ਆਪਾਂ ਪਏ ਸੀਗੇ, ਆਹ ਆਹ ਪਾ ਕੇ ਦੇਖੋ, ਇੱਕ ਥੱਲੇ ਲੋਈ ਵਿਛਾ ਲਈ, ਫਿਰ ਉਹਦੇ 'ਤੇ ਚਾਦਰ ਵਿਛਾ ਲਈ, ਸਿਰ ਕੰਨੀ ਵੀ ਆਹ ਰੱਖਿਆ ਇੱਕ ਕੱਪੜਾ, ਤੇ ਇੱਕ ਆਹ ਰੱਖੀ ਸੀ ਉੱਤੇ ਲੈਣ ਵਾਸਤੇ। ਚਾਹ ਆਪਣੀ ਤੇ ਨਾਲ ਪੀਸ ਤੇ ਇੱਥੋਂ ਦੀ ਉਹ ਗੱਲ ਹੈ, ਪੱਖਿਆਂ ਦੇ ਨਾਲ ਲਾਈਟ ਕਨੈਕਟ ਹੈ, ਜੋ ਪੱਖੇ ਹੀ ਛੱਡ ਦਿਆਂਗੇ ਲਾਈਟ ਨਾਲ ਚੱਲਦੀ ਹੈਗੀ। ਅਸੀਂ ਲਾਈਟਾਂ ਬੰਦ ਕਰਦੀ ਰਾਤ, ਪੱਖੇ ਚੱਲੀ ਜਾਂਦੇ ਸੀਗੇ ਤਾਂ ਲਾਈਟਾਂ ਚੱਲਦੀਆਂ ਸੀਗੀਆਂ। ਮਤਲਬ ਕਿ ਚੱਲ ਜੇ ਪੱਖਾ ਚਲਾਉਣਾ ਤਾਂ ਨਾਲ ਲਾਈਟਾਂ ਚੱਲਣਗੀਆਂ, ਲਾਈਟ ਇਕੱਲੀ ਪੱਖਾ ਨਹੀਂ ਹੈਗਾ, ਸਿੰਗਲ ਕਰਿਆ ਹੋਇਆ। ਹਜੇ ਕੋਈ ਨਹੀਂ ਆਇਆ ਹਸਪੀਟਲ ਦੇ ਵਿੱਚ, ਖਾਲੀ ਉਧਰ ਰੂਮ ਦੇ ਵਿੱਚ ਐਡਮਿਟ ਨੇ। ਪੰਜ ਦਿਨ ਰੱਖਣ ਤੋਂ ਬਾਅਦ ਅੱਜ ਸਾਡਾ ਲਾਸਟ ਦਿਨ ਸੀ। ਕੱਪੜੇ ਵਗੈਰਾ ਪੈਕ ਕਰੀ, ਲਾਸਟ ਪੱਟੀ ਇੱਥੋਂ ਦੀ। ਦੁਬਾਰੇ ਪੰਜ ਦਿਨਾਂ ਨੂੰ ਫੇਰ ਦਿਖਾਉਣ ਆਉਣਾ ਗਾ। ਅਤੇ ਸਾਰੀ ਪੈਕਿੰਗ ਕਰੀ ਬੈਠੇ ਆ ਸਾਰੇ ਜਣੇ, ਦੇਖੋ ਉੱਠ ਖੜੇ। ਅਤੇ ਹੁਣ ਆਪਾਂ ਚੱਲੇ ਆਂਗੇ ਘਰ ਨੂੰ ਸਾਰੀ ਪੈਕਿੰਗ ਦੇ ਨਾਲ।